ਲੜਾਈ होती है, ਪੱਗ तो ਖੋਲੀ जाती है। ਮੈਂ ਕਿਹਾ ਉਹ ਲੜਨ ਆਇਆ ਸੀ ਤੁਹਾਡੇ ਕੋਲ?
ਕਰੰਟ ਵੀ ਲੈ ਕੇ ਗਿਆ ਸਰ ਮੇਰੇ, ਕਰੰਟ ਇੱਥੇ ਲਾਇਆ, ਇੱਥੇ ਲਾਇਆ ਸਰ, ਤੇ ਬਾਅਦ ਚ ਪਿਸਤੌਲ ਵੀ ਕੱਢ ਕੇ ਕੁੱਟਿਆ। ਬਾਅਦ ਚ ਗੋਲੀਆਂ ਵੀ ਗਿਣੀ ਜਾਂਦੇ ਸੀ, ਦਸ ਗੋਲੀਆਂ ਕਹਿੰਦੇ ਗੋਲੀਆਂ ਵੀ ਆ।
ਕਹਿੰਦਾ ਆਪ ਹਰ ਮੈਟਰ को केसों के साथ क्यों जोड़ते ਹੋ? ਤੇ ਇਹ ਇਹ ਮੇਰੇ ਨਾਲ ਗੱਲ ਹੋਈ ਉਹਦੀ।
ਅੱਛਾ ਜੀ।
ਐਸਐਚਓ ਦੀ, ਮੈਟਰ ਨਾ ਬਣਾਓ। ਮੈਂ ਕਿਹਾ ਕਮਾਲ ਦੀ ਗੱਲ ਹੋ ਗਈ ਐਸਐਚਓ ਸਾਹਿਬ।
ਬੰਦਾ ਕੰਮੀ ਜਾਂਦਾ ਯਾਰ, ਕੀ ਪੁਲਿਸ ਦੇ ਹੁੰਦੇ ਹੱਦ ਹੋਈ ਪਈ ਹੈ।
ਡਰਨਾ ਤਾਂ।
ਮੈਨੂੰ ਸਰ ਇਹਨਾਂ ਨੇ ਐ ਵੀ ਕਿ ਕਹਿੰਦਾ ਲੈ ਲਿਆ ਨਾ ਬਦਲਾ, ਮੈਂ ਮੈਨੂੰ ਸਰ ਕੋਲੇ ਆ ਕੇ ਧਮਕੀਆਂ ਦਿੰਦਾ, ਕਹਿੰਦਾ ਕਹਿੰਦਾ ਬਦਲਾ ਲੈ ਲਿਆ ਨਾ ਹੁਣ ਮੈਂ ਤੇਰਾ ਲੈ ਲਿਆ ਨਾ ਬਦਲਾ, ਕਹਿੰਦਾ ਤੇਰੀ ਮਾਂ ਕਹਿ ਦੂੰਗਾ, ਤੇਰੀ ਮਾਂ ਕਹਿੰਦਾ ਹੀ ਕਰੂੰਗਾ ਤੇਰੇ ਨਾਲ ਹੁਣ ਮੈਂ ਬਦਲਾ। ਸਰ ਕੋਲੇ ਆ ਕੇ ਧਮਕੀਆਂ ਦਿੱਤੀਆਂ ਸਰ, ਮਾਰ ਮਾਰ ਕੇ ਸਪੈਸ਼ਲ ਜਾਣ ਜਾਣ ਕੇ।
ਕੰਨ 'ਚ ਕਹਿ ਰਿਹਾ ਵੀ ਯਾਦ ਆਈ ਤੈਨੂੰ ਗੱਲ, ਮੈਂ ਤੈਨੂੰ ਉਦੋਂ ਤਾਂ ਥੁੱਕਿਆ ਸੀਗਾ, ਅੱਜ ਮੈਂ ਤੇਰੇ ਸਿਰ ਤੇ ਥੁੱਕਦਾ, ਤੂੰ ਜਿਹਨੂੰ ਬੁਲਾਣਾ ਬੁਲਾ ਲੈ। ਸਾਡੇ ਕੇਸਾਂ ਤੇ ਥੁੱਕਿਆ ਗਿਆ।
ਫਿਰ ਪੱਗ ਸਰ ਮੇਰੀ ਪੱਗ ਖੋਲ ਕੇ ਵੀਡੀਓ ਬਣਾਈ, ਮੇਰੀਆਂ ਪੱਗ ਖਿੱਟੀ ਫੋਟੋਆਂ ਖਿੱਚੇਗਾ ਤਾਂ ਕਰਾਂ ਵਾਇਰਲ, ਕਰਾਂ ਵਾਇਰਲ, ਕਰਾਂ ਵਾਇਰਲ। ਪੱਗ ਨੂੰ ਸਰ ਵਾਰੀ ਵਾਰੀ ਖੋਲਿਆ ਦੋ ਤਿੰਨ ਵਾਰੀ ਮੇਰੀ ਨੂੰ।
ਜਾਣ ਕੇ।
ਜਾਣ ਕੇ ਸਰ, ਜਾਣ ਕੇ ਵੀਡੀਓ ਬਣਾਈ ਤੇ ਫੋਨ 'ਚ ਵੀਡੀਓ ਪ੍ਰੂਫ ਪਈਆਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕੇਸਾਂ ਦੀ ਦਾਤ ਬਖਸ਼ੀ ਹੈ, ਆਪਣਾ ਪਰਿਵਾਰ ਵਾਰਤਾ, ਬੱਚੇ ਵਾਰਤੇ, ਸਰਬੰਸ ਵਾਰਤਾ। ਅਗਰ ਕੋਈ ਕਿਸੇ ਪੁਲਿਸ ਵਰਦੀ 'ਚ ਪੁਲਿਸ ਵਾਲਾ ਆਂਦਾ, ਉਹਦੇ ਤੇ ਕੋਈ ਹੱਥ ਚੱਕਦੇ, ਉਹਨੂੰ ਧਾਰਾ ਲੱਗਦੀ ਹੈ, ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਜੀ। ਠੀਕ ਹੈ ਜੀ। ਕੀ ਪੁਲਿਸ ਵਾਲੇ ਕੋਲ ਇਖਤਿਆਰ ਹੈਗਾ ਵੀ ਤੂੰ ਸਿਵਲ ਨੂੰ ਕੁੱਟਦੇ, ਕਿਸ ਗੱਲ ਤੋਂ ਕੁੱਟਦੇ? ਮੈਂ ਮੰਨਦਾ ਵੀ ਥਾਣੇ ਦੇ ਵਿੱਚ ਕੋਈ ਬੰਦਾ ਇੰਟਰੋਗੇਸ਼ਨ ਲਈ ਲੈ ਜਾਂਦੇ ਨੇ, ਉਹਨੂੰ ਮਾਰਦੇ ਨੇ। ਕੀ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਮੁੰਡੇ ਦਾ? ਕੋਈ ਚੋਰ ਹੈ, ਕੋਈ ਡਕੈਤ ਹੈ, ਕੋਈ ਅਫੀਮਚੀ ਹੈ, ਕੁਛ ਹੈਗਾ ਤੇ ਦੱਸੋ ਮੈਨੂੰ। ਅੱਜ ਸਵੇਰ ਤੋਂ ਰਾਜਨੀਤਿਕ ਪਾਰਟੀਆਂ ਦੇ ਤਿੰਨ ਚਾਰ ਬੰਦਿਆਂ ਦੇ ਫੋਨ ਆਏ ਵੀ ਤੂੰ ਕਿਉਂ ਲੱਗਾ ਹੋਇਆ ਵਿੱਚੇ।
ਕੰਪਰੋਮਾਈਜ਼ ਕਰਨ ਦੇ ਲਈ।
ਬਿਲਕੁਲ। ਕਹਿੰਦਾ ਤੇਰਾ ਕੀ ਲੱਗਦਾ? ਮੈਂ ਕਿਹਾ ਜਿੰਨੇ ਪੱਗ ਬੰਨ ਲਈ ਉਹ ਮੇਰਾ ਭਰਾ ਹੈ, ਭਾਵੇਂ ਅਨਦਰ ਮਦਰ ਤੋਂ ਹੋਵੇ। ਇਦਾਂ ਹੀ ਕਿਹਾ, he is my brother from another mother. ਮੈਂ ਕਿਹਾ ਮੋਨਾ ਬੰਦਾ ਪੱਗ ਬੰਨ ਕੇ ਆਇਆ ਹੋਵੇਗਾ ਨਾ ਤੁਹਾਡੇ ਕੋਲ ਤੇ ਉਹਦੀ ਪੱਗ ਲੱਥ ਜੇਗੀ ਤੇ ਉਹਨੂੰ ਬਣਾਏਗਾ ਵੀ ਇਹਨੂੰ ਆਪਾਂ ਧਾਰਮਿਕ ਭਾਵਨਾ ਵਾਲਾ ਕੇਸ ਬਣਾ ਦੇਣਾ। ਮੈਂ ਕਿਹਾ ਮੈਂ ਨਹੀਂ ਮੰਨਾਂਗਾ, ਉਹਦੇ ਸਿਰ ਤੇ ਕੇਸ ਨਹੀਂ ਹੋਣਗੇ। ਮੈਂ ਇਸ ਮੁੰਡੇ ਦੇ ਸਿਰ ਤੇ ਕੇਸ ਨੇ।
ਹਾਲ ਹੀ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਇਸ ਤਰੀਕੇ ਦੀਆਂ ਘਟਨਾਵਾਂ ਅੰਜਾਮ ਦਿੱਤੀਆਂ ਜਾ ਰਹੀਆਂ ਨੇ, ਜਿਸ ਤਹਿਤ ਸਿੱਖ ਪੰਥ ਅਤੇ ਸਿੱਖ ਸਮਾਜ ਦੇ ਹਿਰਦੇ ਵਲੂੰਧਰੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਇੱਕ ਵੀਜ਼ਾ ਕੰਸਲਟੈਂਸੀ ਦੇ ਵਿੱਚ ਪਹਿਲਾਂ ਇੱਕ ਪੁਲਿਸ ਕਨਸਟੇਬਲ ਵੱਲੋਂ ਅ, ਸਿੱਖ ਨੌਜਵਾਨ ਦੀ ਬਿਨਾਂ ਕਸੂਰ, ਬਿਨਾਂ ਕਿਸੇ ਗੱਲ ਪੁੱਛਿਆਂ ਦਸਤਾਰ ਲਾਈ ਗਈ, ਉਸ ਦੀ ਕੁੱਟਮਾਰ ਕੀਤੀ ਗਈ ਤੇ ਹੁਣ ਇੱਕ ਸਿੱਖ ਨੌਜਵਾਨ ਦੀ ਨਾ ਸਿਰਫ ਦਸਤਾਰ ਲਾਈ ਗਈ ਹੈ, ਬਲਕਿ ਉਸ ਦੇ ਪਵਿੱਤਰ ਕੇਸਾਂ ਦੇ ਵਿੱਚ ਥੁੱਕਿਆ ਵੀ ਗਿਆ ਹੈ, ਉਸ ਦੇ ਕਰੰਟ ਲਾਇਆ ਗਿਆ ਹੈ, ਹੋਰ ਬਹੁਤ ਸਾਰਾ ਤਸ਼ੱਦਦ ਉਸ ਦੇ ਉੱਤੇ ਕੀਤਾ ਗਿਆ ਹੈ ਔਰ ਉਸ ਦਾ ਦੱਸਿਆ ਜਾ ਰਿਹਾ ਵੀ ਕੋਈ ਕਸੂਰ ਵੀ ਨਹੀਂ ਸੀ। ਇਸ ਵਕਤ ਮੇਰੇ ਨਾਲ ਸੈਕਟਰ ਬਾਈ ਤੋਂ counsellor Damanpreet singh ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ, ਕਿਉਂਕਿ ਉਹ ਖੁਦ ਇਸ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਾਹਿਬ, ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ ਇਹ ਜਿਹੜਾ ਮਾਮਲਾ ਹੈ ਹੁਣ, ਜਿਸ ਵਿੱਚ ਅਸੀਂ ਸੁਣ ਰਹੇ ਹਾਂ ਵੀ ਇਹ ਤਾਂ ਆਤੀ ਹੋ ਗਈ ਹੈ ਵੀ ਕਿਸੇ ਸਿੱਖ ਦੇ ਕੇਸਾਂ ਨੂੰ ਖੋਲ ਕੇ ਫਿਰ ਉਸ ਦੇ ਵਿੱਚ ਥੁੱਕਿਆ ਜਾ ਰਿਹਾ?
ਬੜੀ ਦੁਖੀ ਹਿਰਦੇ ਨਾਲ ਅੱਜ ਇਹ ਮੈਨੂੰ ਗੱਲ ਕਰਨੀ ਪੈ ਰਹੀ ਹੈ ਕਿ ਪਿਛਲੇ ਦਿਨੀ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ ਸੀ, ਸੈਕਟਰ ਚੌਂਤੀ ਦੇ ਵਿੱਚ can visa ਨਾਮ ਦੀ ਕੰਪਨੀ, ਉੱਥੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਕਿਸ ਤਰੀਕੇ ਨਾਲ ਮੁੰਡੇ ਨਾਲ ਕੁੱਟਮਾਰ ਕੀਤੀ, ਉਹਦੀ ਦਸਤਾਰ ਲਾਹੀ, ਉਹਦੀ ਦਸਤਾਰ ਦੀ ਬੇਅਦਬੀ ਕੀਤੀ। ਚਲੋ, ਚੰਡੀਗੜ੍ਹ ਦੀ ਵੱਖ-ਵੱਖ ਜਥੇਬੰਦੀਆਂ ਨੂੰ ਕਾਲ ਹੋਈ, ਅਸੀਂ ਵੀ ਉੱਥੇ ਪਹੁੰਚੇ। ਸੇਮ ਡੇ ਉਸ ਇੰਸਪੈਕਟਰ ਨੂੰ ਉਹਨੂੰ ਸਸਪੈਂਡ ਕੀਤਾ ਗਿਆ। ਇਸ ਤਰੀਕੇ ਦੇ ਨਾਲ ਹੀ ਕੱਲ੍ਹ ਰਾਤੀ ਅੱਠ ਵੱਜ ਕੇ ਛਪੰਜਾ ਮਿੰਟ 'ਤੇ ਮੇਰੇ ਕੋਲ ਇਸ ਭਰਾ ਦੀ, ਸਰਵਿੰਦਰ ਸਿੰਘ ਇਹਦਾ ਨਾਮ ਹੈ, ਇਹਦੀਆਂ ਸਾਰੀਆਂ ਵੀਡੀਓਜ਼ ਮੈਨੂੰ ਆਉਂਦੀਆਂ ਨੇ, ਜਿਹਦੇ ਵਿੱਚ ਇਹਦੀਆਂ ਪੱਗ ਇਹਦੇ ਹੱਥ 'ਚ ਹੈ ਔਰ ਵਾਲ ਖੁੱਲ੍ਹੇ ਹੋਏ ਨੇ, ਇਹ ਰੋ ਰੋ ਕੇ ਆਪਣੀ ਗੱਲ ਦੱਸ ਰਿਹਾ। ਸਵੇਰੇ ਮੈਂ ਥਾਣੇ ਪਹੁੰਚ ਗਿਆ ਜੀ, ਤਾਂ ਮੈਂ ਐਸ ਐਚ ਓ ਸਾਹਿਬ ਨੂੰ ਮਿਲਿਆ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਹੋ ਰਿਹਾ ਹੈ, ਤੁਹਾਡੇ ਥਾਣੇ ਦੇ ਵਿੱਚ ਕੀ ਹੋ ਰਿਹਾ। ਉਹਨਾਂ ਦਾ ਮੈਨੂੰ ਜਵਾਬ ਸੀ, ਕੁਛ ਨਹੀਂ ਹੋ ਰਿਹਾ। ਮੈਂ ਕਿਹਾ ਜੀ, ਕੱਲ੍ਹ ਇੱਕ ਮੁੰਡੇ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਪੱਗ ਲਾਹੀ ਗਈ ਹੈ, ਉਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਕਹਿੰਦਾ, ਆਪ ਇਸ ਹਰ ਮੈਟਰ ਕੋ ਕੇਸੋਂ ਕੇ ਸਾਥ ਕਿਉਂ ਜੋੜਦੇ ਹੋ? ਤੇ ਇਹ ਇਹ ਮੇਰੇ ਨਾਲ ਗੱਲ ਹੋਈ ਉਹਦੀ।
ਅੱਛਾ ਜੀ।
ਐਸ ਐਚ ਓ ਦੀ। ਲੜਾਈ ਹੋਤੀ ਹੈ, ਪੱਗ ਤੋਂ ਖੁੱਲੀ ਜਾਤੀ ਹੈ।
ਅੱਛਾ ਜੀ।
ਮੈਂ ਕਿਹਾ, ਉਹ ਲੜਨ ਆਇਆ ਸੀ ਤੁਹਾਡੇ ਕੋਲ?
ਹਾਂ।
ਲੜਾਈ ਤਾਂ ਮੈਂ ਤਾਂ ਸਮਝਦਾ ਵੀ ਮੈਂ ਫਲਾਣੇ ਬੰਦੇ ਨਾਲ ਲੜ ਰਿਹਾ, ਉਹਨੂੰ ਮੈਂ ਪ੍ਰਵੋਕ ਕਰ ਰਿਹਾ ਔਰ ਮੈਂ ਆਪ ਉਹਨੂੰ ਲੜਨ ਜਾ ਰਿਹਾ, ਤਾਂ ਉਹ ਐਕਸ ਵਾਈ ਜ਼ੈਡ ਮੇਰੇ ਨਾਲ ਲੜਨ ਆ ਰਹੇ। ਦੋ ਬੰਦੇ ਦੀ ਲੜਨ ਦੀ ਮਨਸ਼ਾ ਹੁੰਦੀ, ਮੈਂ ਤਾਂ ਉਹਨੂੰ ਲੜਾਈ ਸਮਝਦਾ।
ਹੂੰ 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 ਔਰ ਔਰ ਇਹ ਇਹ ਤਾਂ ਕਹਿੰਦੇ ਕੁੱਟਮਾਰ ਥਾਣੇ ਦੇ ਵਿੱਚ ਹੋ ਰਹੀ ਹੈ।
ਪਰ ਹਾਂ, ਇੱਥੇ ਹੀ ਆਉਣ ਲੱਗਿਆ। ਕੀ ਹੋਇਆ, ਇਹ ਜਿਹੜਾ ਮੁੰਡਾ ਹੈ, ਇਹਦੇ ਕਿਸੇ ਯਾਰ ਦੋਸਤ ਦਾ ਇੱਥੇ ਕੋਈ ਕੇਸ ਸੀਗਾ ਲੈਣ ਦੇਣ ਦੇ ਸੰਬੰਧ ਦੇ ਵਿੱਚ। ਉਹ ਮੈਟਰ ਸੋਰਟ ਆਊਟ ਹੋ ਚੁੱਕਾ ਸੀ ਉਹਨਾਂ ਦਾ, ਬਟ ਉਹਨਾਂ ਦਾ ਐ ਸੀ ਵੀ ਅਸੀਂ ਥਾਣੇ ਦੇ ਵਿੱਚ ਮੁਲਾਜ਼ਮ ਦੇ ਸਾਹਮਣੇ ਲੈਣ ਦੇਣ ਕਰਨਾ ਹੈ, ਵੀ ਕੱਲ੍ਹ ਨੂੰ ਇੱਕ ਦੂਜੇ ਦੇ ਵਿੱਚ ਕੋਈ ਗੱਲਬਾਤ ਨਾ ਹੋਵੇ।
ਠੀਕ ਹੈ।
ਇਹ ਉਸ ਮੁੰਡੇ ਨੂੰ ਛੱਡਣ ਆਇਆ ਸੀ ਇੱਥੇ।
ਅੱਛਾ ਜੀ।
ਥਾਣੇ।
ਠੀਕ ਹੈ।
ਔਰ ਜਿਹੜਾ ਇਹ ਐਸ I ਆਸ਼ੀਸ਼ ਹੈਗਾ ਮੁੰਡਾ, ਨਵਾਂ ਹੀ ਆ, ਨੌਜਵਾਨ ਮੁੰਡਾ ਵਾ, ਮੇਰੇ ਖਿਆਲ ਚੌਵੀ ਪੱਚੀਆਂ ਸਾਲਾਂ ਦਾ ਹੋਣਾ ਹੈ। ਇਹਦੇ ਪਿਛਲੇ ਕੋਈ ਸੱਤ ਅੱਠ ਤਰੀਕ ਨੂੰ ਪੰਦਰਾਂ ਸੈਕਟਰ ਇਹ ਸਰਵਿੰਦਰ ਨਾਲ ਕੋਈ ਥੁੱਕ ਸੁੱਟਣ ਦੇ ਰਿਲੇਟਡ ਕੋਈ ਗੱਲਬਾਤ ਹੋਈ ਵੀ ਉੱਥੇ ਇਹ ਜਾ ਰਿਹਾ ਸੀ ਸਰਵਿੰਦਰ ਤੇ ਉਹ ਮੋਟਰਸਾਈਕਲ ਤੇ ਬੈਠਾ ਸੀ ਕਿ ਖੜ੍ਹਾ ਸੀ, ਉਹਨੇ ਥੁੱਕ ਸੁੱਟੀ, ਇਹਦੇ ਉੱਤੇ ਗਿਰ ਗਈ ਤੇ ਇਹਨੇ ਕਿਹਾ ਪਬਲਿਕ ਪਲੇਸ 'ਤੇ ਥੁੱਕ ਸੁੱਟ ਦਿਓ। ਇੱਦਾਂ ਇਹਨਾਂ ਦਾ ਨਾ ਬਹਿਸ ਬੁਲਾਰਾ ਹੋਇਆ ਆਪਸ ਦੇ ਵਿੱਚ।
ਠੀਕ ਹੈ।
ਪਰ ਉਹ ਇੱਕ ਸਰਵਿੰਦਰ ਦੇ ਕਹਿਣ ਦੇ ਮੁਤਾਬਿਕ ਕਹਿੰਦਾ ਮੈਂ ਤਾਂ ਹੋ ਗਿਆ ਬਹਿਸ ਬੁਲਾਰਾ, ਚਲੇ ਗਏ, ਅਸੀਂ ਆਪਣੇ ਘਰ ਚਲੇ ਗਏ, ਉਹ ਆਪਣੇ ਘਰ ਚਲੇ ਗਏ। ਮੈਟਰ ਸਾਨੂੰ ਨਹੀਂ ਪਤਾ ਵੀ ਇਹ ਜਿਹੜਾ ਚੌਦਾਂ ਤਰੀਕ ਮੈਟਰ ਹੋਣਾ ਤੇ ਉਹਨੂੰ ਰਿਲੇਟਡ ਹੋਣਾ ਵਾ।
ਹੂੰ ਹੂੰ
ਤੋ ਜਦੋਂ ਇਹਨੂੰ ਬੁਲਾ ਕੇ ਲੈ ਕੇ ਗਏ ਉੱਥੇ, ਇਸ ਟਾਈਮ ਸਤਾਰਾਂ ਥਾਣਾ ਪੂਰਾ ਸੀ ਸੀ ਟੀ ਵੀ ਕੈਮਰਿਆਂ ਨਾਲ ਭਰਿਆ ਹੋਇਆ, ਪਰ ਇੱਕ ਪਿੱਛੇ ਕਮਰਾ ਜਿੱਥੇ ਕੈਮਰਾ ਨਹੀਂ ਲੱਗਾ, ਪਰ ਬਾਹਰ ਕੋਰੀਡੋਰ 'ਚ ਕੈਮਰਾ ਲੱਗਾ ਵਾ। ਮੈਂ ਸਵੇਰੇ ਕਿਹਾ ਉਹਨਾਂ ਨੂੰ, ਮੈਂ ਕਿਹਾ ਜੀ ਤੁਸੀਂ ਇਹ ਦੇਖੋ ਵੀ ਇਹ ਬੰਦਾ ਇਹਨੂੰ ਇੱਦਾਂ ਹੱਥ ਪਾ ਕੇ, ਇਹਨੇ ਕੀ ਕੀਤਾ, ਇੱਦਾਂ ਹੱਥ ਪਾਇਆ, ਤੇਰਾ ਨਾਮ ਕੀ ਹੈ?
ਅੱਛਾ ਜੀ।
ਉਹਨੇ ਨਾਮ ਦੱਸਿਆ ਸਰਵਿੰਦਰ ਨੂੰ, ਅੱਗੇ ਅੱਗੇ ਲੈ ਹੀ ਗਏ। ਮੈਂ ਕਿਹਾ ਇਹ ਬੰਦਾ ਉਸ ਕਮਰੇ 'ਚ ਪੱਗ 'ਚ ਵੜਿਆ।
ਤੁਸੀਂ ਉਹ ਕੈਮਰੇ ਦੀ ਫੁਟੇਜ ਵੇਖੀ ਆਪ?
ਮੈਂ ਨਹੀਂ ਵੇਖੀ, ਇਹ ਦਿਖਾਈ ਨਹੀਂ। ਪੁਲਿਸ ਮੁਲਾਜ਼ਮ ਚੋਰ ਤੇ ਕੁੱਤੀ ਰਲੀ ਵੀ ਹੈ ਨਾ ਜੀ। ਮੁਲਾਜ਼ਮ ਕਹਿੰਦੇ ਸਾਨੂੰ ਰਿਟਨ ਕੰਪਲੇਂਟ ਤੋਂ ਹੀ ਕਾਰਵਾਈ ਕਰਾਂਗੇ। ਹਾਲੇ ਤੱਕ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਸਾਡੀ ਕਾਲ ਹੈ ਸਵੇਰ ਦੀ ਦਸ ਵਜੇ ਤੱਕ, ਅਗਰ ਉਹ ਮੁਲਾਜ਼ਮ ਸਸਪੈਂਡ ਨਹੀਂ ਕਰਦੇ ਤਾਂ ਅਸੀਂ ਸਤਾਰਾਂ ਸੈਕਟਰ ਥਾਣੇ ਦੇ ਬਾਹਰ ਵੱਡਾ ਧਰਨਾ ਲਾਵਾਂਗੇ। ਮੈਂ ਗੱਲ ਕੰਪਲੀਟ ਕਰਦਾ।
ਹੂੰ ਜੀ।
ਉਹਨੂੰ ਲੈ ਗਏ ਅੰਦਰ, ਉਹਨੂੰ ਮਾਰਿਆ, ਉਹਦੇ ਦੱਸਣ ਦੇ ਮੁਤਾਬਿਕ ਉਹਦੀ ਪੱਗ ਲਾਹੀ।
ਜੀ।
ਉਹ ਕਹਿੰਦਾ ਮੈਂ ਜਿੰਨੀ ਵਾਰ ਪੱਗ ਬੰਨਿਆ ਕਰਾਂ ਉਨੀ ਵਾਰ ਤਾਰ ਦਿਆ ਕਰਨ।
ਕਹਿੰਦਾ ਆਂਦੇ ਜਾਂਦੇ ਮੇਰੇ ਚਪੇੜਾਂ ਮਾਰਦੇ ਰਹੇ, ਮੇਰੇ ਕੋਈ ਤਿੰਨ ਘੰਟੇ ਕਹਿੰਦਾ ਮੈਨੂੰ ਉੱਥੇ ਬਿਠਾਈ ਰੱਖਿਆ ਉਹਨਾਂ ਨੇ। ਕਹਿੰਦੇ ਉਹਨਾਂ ਨੇ ਅਲਮਾਰੀ ਖੋਲ੍ਹੀ, ਕੋਈ ਕਾਲਾ ਬੈਗ 'ਚੋਂ ਕੋਈ ਕਰੰਟ ਵਾਲੀ ਮਸ਼ੀਨ ਕੱਢੀ ਤਾਂ ਉਸ ਮੁੰਡੇ ਦੇ ਇੱਥੇ ਕਰੰਟ ਲੱਗਾ ਹੋਇਆ, ਉਹਨੇ ਮੈਨੂੰ ਦਿਖਾਇਆ ਅੱਜ ਬੋਡੀ 'ਤੇ। ਫਿਰ ਉਸ ਤੋਂ ਬਾਅਦ ਕਰੰਟ ਹੋਇਆ। ਉਹ ਇੱਕ ਹੋਰ ਕਹਿੰਦਾ ਜੀ ਉਹ ਜਿਹੜਾ ਸਰਵਿਸ ਰਿਵੋਲਵਰ ਹੈ ਉਹਦਾ ਬੱਟ ਮੇਰੇ ਬੁੱਲ 'ਤੇ ਮਾਰਿਆ, ਉਹਦਾ ਬੁੱਲ ਵੀ ਮੁੰਡੇ ਦਾ ਸੁੱਜਿਆ। ਜੋ ਦੇਖਣ ਅੰਦਰੂਨੀ ਗੱਲਾਂ, ਅੰਦਰੂਨੀ ਸੱਟਾਂ ਦਾ ਡਾਕਟਰ ਦੱਸ ਸਕਦੇ ਆ, ਸਾਨੂੰ ਤਾਂ ਜੋ ਦਿਖ ਰਿਹਾ ਸੀ ਉਹ ਗੱਲ ਕਰ ਰਹੇ, ਜੋ ਉਹਨੇ ਮੈਨੂੰ ਦੱਸਿਆ।
ਹੂੰ ਹੂੰ ਜੋ ਦਿਖਾਈ ਦੇ ਰਿਹਾ।
ਠੀਕ ਹੈ ਜੀ, ਹਾਂ, ਜੋ ਉਹਨੇ ਦਿਖਾਈ ਦੇ ਰਿਹਾ।
ਹੂੰ
ਸਾਰੀ ਗੱਲ ਹੋ ਗਈ। ਅਸੀਂ ਐਸ ਐਚ ਓ ਸਾਹਿਬ ਨੂੰ ਕਿਹਾ, ਕਹਿੰਦਾ ਇਹਨੂੰ ਨਾ ਧਾਰਮਿਕ ਮੈਟਰ ਨਾ ਬਣਾਓ। ਮੈਂ ਕਿਹਾ ਕਮਾਲ ਦੀ ਗੱਲ ਹੋ ਗਈ ਐਸ ਐਚ ਓ ਸਾਹਿਬ, ਬੰਦੇ ਦੀ ਪੱਗ ਲੱਥ ਜੇ ਤੇ ਧਾਰਮਿਕ ਮੈਟਰ ਨਹੀਂ? ਕਹਤੇ ਐਸੇ ਥੋੜੀ ਨਾ ਹੋਤਾ ਹੈ ਜਿਸਕੀ ਪੱਗ ਉਤਰ ਜੇ ਧਾਰਮਿਕ ਮੈਟਰ। ਮੈਂ ਮੇਰੀ ਗੱਲ ਸੁਣ ਲਓ। ਮੈਂ ਕਿਹਾ ਕੋਈ ਮੋਨਾ ਬੰਦਾ ਆਇਆ ਹੋਵੇ, ਮੇਰੀ ਐਦਾਂ ਗੱਲ ਸੀ ਐਸ ਐਚ ਓ ਸਾਹਿਬ ਨਾਲ ਆਮਨੇ ਸਾਹਮਣੇ। ਮੈਂ ਕਿਹਾ ਮੋਨਾ ਬੰਦਾ ਪੱਗ ਬੰਨ੍ਹ ਕੇ ਆਇਆ ਹੋਵੇਗਾ ਨਾ ਤੁਹਾਡੇ ਕੋਲ ਤੇ ਉਹਦੀ ਪੱਗ ਲੱਥ ਜੇਗੀ ਤੇ ਉਹਨੂੰ ਬਣਾਏਗਾ ਵੀ ਇਹਨੂੰ ਆਪਾਂ ਧਾਰਮਿਕ ਭਾਵਨਾ ਵਾਲਾ ਕੇਸ ਬਣਾ ਦੇਣਾ। ਮੈਂ ਕਿਹਾ ਮੈਂ ਨਹੀਂ ਮੰਨਾਂਗਾ, ਉਹਦੇ ਸਿਰ 'ਤੇ ਕੇਸ ਨਹੀਂ ਹੋਣਗੇ। ਮੈਂ ਇਸ ਮੁੰਡੇ ਦੇ ਸਿਰ 'ਤੇ ਕੇਸ ਨੇ।
ਹੂੰ
ਮੈਂ ਕਿਹਾ ਅਗਰ ਇਹਦੀ ਪੱਗ ਲੱਥੀ ਹੈ, ਤੁਸੀਂ ਕਹਿ ਰਹੇ ਧਾਰਮਿਕ। ਕਹਿੰਦੇ ਉਹ ਤਾਂ ਕੋਈ ਆਪਸੀ ਰੰਜਿਸ਼। ਮੈਂ ਕਿਹਾ ਆਪਸੀ ਰੰਜਿਸ਼ ਸੀ, ਮੈਂ ਕੀ ਉਹਨੇ ਮਾਰ ਕੇ ਠੀਕ ਕੀਤਾ?
ਹੂੰ ਹੂੰ
ਕਹਿੰਦੇ ਨਹੀਂ, ਉਹ ਤਾਂ ਉਸਨੇ ਗਲਤ ਕਰਿਆ, ਮੈਂ ਕਾਰਵਾਈ ਕਰੂੰਗਾ।
ਹੂੰ
ਮੈਂ ਕਿਹਾ ਉਹਨੇ ਗਲਤ ਕੀਤਾ, ਫਿਰ ਕਾਰਵਾਈ ਕਰ ਦਿਓ। ਕਹਤੇ ਮੇਰੇ ਪਾਸ ਕੋਈ ਰਿਟਨ ਕੰਪਲੇਂਟ ਤਾਂ ਹੋ। ਮੈਂ ਸਰਦਾਰ ਸਾਹਿਬ ਦੇ ਨਾਲ, ਇਹ ਸਰਵਿੰਦਰ ਸਿੰਘ ਜੀ ਦੇ ਨਾਲ ਕੰਪਲੇਂਟ ਲਿਖੀ, ਉਹਨਾਂ ਨੂੰ ਕੰਪਲੇਂਟ ਦਿੱਤੀ। ਔਰ ਕੱਲ੍ਹ ਇਹ ਸੋਲਾਂ 'ਚ ਉਹਨੂੰ ਲੈ ਗਏ ਸੀ ਮੈਡੀਕਲ ਕਰਾਉਣ ਰਾਤੀ। ਜਦੋਂ ਮੈਡੀਕਲ ਕਰਾਉਣ ਲੈ ਗਏ, ਇਹਨਾਂ ਮੁੰਡਿਆਂ ਨੂੰ ਲੱਗਿਆ ਵੀ ਸਾਡਾ ਉਰੇ ਜਿਹੜਾ ਮੈਡੀਕਲ ਹੋ ਰਿਹਾ ਇਹ ਪੁਲਿਸ ਦੇ ਅਕੋਰਡਿੰਗ ਹੋ ਰਿਹਾ, ਮੇਰੇ ਫੇਵਰ 'ਚ ਨਹੀਂ ਹੋਣਾ, ਇਹ ਝੂਠ ਗਲਤ ਸ਼ਲਤ ਨਾ ਲਿਖਵਾ ਲੈਣ ਡਾਕਟਰ ਕੋ।
ਅੱਛਾ ਜੀ।
ਉਹ ਮੁੰਡੇ ਬੱਤੀ 'ਚ ਚਲੇ ਗਏ। ਦੋ ਵਜੇ ਤੱਕ ਉਹ ਮੁੰਡਿਆਂ ਨੇ ਆਪਣਾ ਬੱਤੀ 'ਚ ਮੈਡੀਕਲ ਆਪ ਕਰਾਇਆ।
ਅੱਛਾ ਜੀ।
ਉਹ ਰਿਪੋਰਟਾਂ ਬੱਤੀ 'ਚ ਹੈਗੀਆਂ, ਮੈਂ ਪੁਲਿਸ ਵਾਲਿਆਂ ਨੂੰ ਲਿਖ ਕੇ ਦੇ ਕੇ ਆਇਆ, ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ ਵੀ ਤੁਸੀਂ ਬੱਤੀ 'ਚੋਂ ਸਾਡਾ ਮੈਡੀਕਲ ਲਿਆਓ, ਅਸੀਂ ਸੋਲਾਂ ਵਾਲੇ ਨਹੀਂ ਮੰਨਦੇ।
ਠੀਕ ਹੈ।
ਹਾਲਾਂਕਿ ਸੋਲਾਂ ਵਾਲਿਆਂ ਨੇ ਵੀ ਲਿਖਤਾ ਹੀ is unfit, ਸੋਲਾਂ ਵਾਲਿਆਂ ਨੇ ਵੀ ਹੁਣ ਲਿਖਤਾ ਵੀ ਇਹ ਅਨਫਿਟ ਹੈਗਾ ਇਸ ਟਾਈਮ, ਕਿਉਂਕਿ ਉਹਦੇ ਸੱਟਾਂ ਅੰਦਰੂਨੀਆਂ, ਉਹਦੇ ਢਿੱਡ 'ਚ ਸਵੈਲਿੰਗ ਸੀ, ਉਹਦੀ ਬਾਂਹ ਦੁਖ ਰਹੀ ਸੀ, ਉਹਦੀ ਬਾਂਹ 'ਤੇ ਮਾਰਿਆ। ਸੋ ਅਸੀਂ ਇਹ ਦੱਸਣਾ ਚਾਹ ਰਹੇ ਹਾਂ, ਇੱਕ ਚੌਵੀਆਂ ਪੱਚੀ ਸਾਲਾਂ ਦਾ ਮੁੰਡਾ, ਹੋ ਸਕਦਾ ਵੱਧ ਹੋਵੇ, ਹੋ ਸਕਦਾ ਘੱਟ ਹੋਵੇ, ਪਰ ਉਹ ਜਵਾਨ ਮੁੰਡਾ ਜਿਹਦੀ ਨਵੀਂ ਨਵੀਂ ਨੌਕਰੀ ਲੱਗੀ ਹੈ, ਏਐਸਆਈ ਆਸ਼ੀਸ਼ ਕੁਮਾਰ, ਉਹਦਾ ਕਿਸ ਤਰੀਕੇ ਦਾ ਮਾਨਸਿਕ ਤੌਰ 'ਤੇ ਉਹਦਾ ਲੈਵਲ ਹੋਏਗਾ ਵੀ ਉਹ ਇੱਕ ਪੁਰਾਣੀ ਰੰਜਿਸ਼ ਨੂੰ ਲੈ ਕੇ ਉਹਦੇ ਕੰਨ 'ਚ ਕਹਿ ਰਿਹਾ ਵੀ ਯਾਦ ਆਈ ਤੈਨੂੰ ਗੱਲ, ਮੈਂ ਤੈਨੂੰ ਉਦੋਂ ਤਾਂ ਥੁੱਕਿਆ ਸੀਗਾ, ਅੱਜ ਮੈਂ ਤੇਰੇ ਸਿਰ 'ਤੇ ਥੁੱਕਦਾ, ਤੂੰ ਜਿਹਨੂੰ ਬੁਲਾਣਾ ਬੁਲਾ ਲੈ।
ਹੂੰ
ਸਾਡੇ ਕੇਸਾਂ 'ਤੇ ਥੁੱਕਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕੇਸਾਂ ਦੀ ਦਾਤ ਬਖਸ਼ੀ ਹੈ, ਆਪਣਾ ਪਰਿਵਾਰ ਵਾਰਤਾ, ਬੱਚੇ ਵਾਰਤੇ, ਸਰਬੰਸ ਵਾਰਤਾ।
ਕਹਿ ਇਹ ਕਹਿ
ਅਤੇ ਅਸੀਂ ਇਹਨਾਂ ਕੇਸਾਂ ਲਈ, ਮੈਨੂੰ ਅੱਜ ਸਵੇਰ ਤੋਂ ਰਾਜਨੀਤਿਕ ਪਾਰਟੀਆਂ ਦੇ ਤਿੰਨ ਚਾਰ ਬੰਦਿਆਂ ਦੇ ਫੋਨ ਆਏ ਵੀ ਤੂੰ ਕਿਉਂ ਲੱਗਾ ਹੋਇਆ ਵਿੱਚੇ।
ਅੱਛਾ ਜੀ, ਕੰਪਰੋਮਾਈਜ਼ ਕਰਨ ਦੇ ਲਈ।
ਬਿਲਕੁਲ। ਕਹਿੰਦਾ ਤੇਰਾ ਕੀ ਲੱਗਦਾ? ਮੈਂ ਕਿਹਾ ਜਿੰਨੇ ਪੱਗ ਬੰਨ੍ਹ ਲਈ ਉਹ ਮੇਰਾ ਭਰਾ ਹੈ, ਭਾਵੇਂ ਅਨਦਰ ਮਦਰ ਤੋਂ ਹੋਵੇ, ਇੱਦਾਂ ਹੀ ਕਿਹਾ, he is my brother from another mother.
ਮੈਂ ਕਿਹਾ ਮੇਰਾ ਭਰਾ ਹੈ। ਮੈਂ ਕਿਹਾ ਅਸੀਂ ਲੋਕਾਂ ਦੇ ਧਰਮਾਂ ਲਈ ਲੜਦੇ ਹਾਂ ਤੇ ਅਸੀਂ ਆਪਣੇ ਧਰਮ ਲਈ ਲੜਾਂਗੇ, ਫਿਰ ਸਾਨੂੰ
ਬਿਲਕੁਲ।
ਕਿਹਨੇ ਆਖਣਾ? ਸੋ ਇਹ ਸਾਰੀ ਗੱਲਾਂ ਕਰਦੇ ਕਰਾਉਂਦੇ ਸਾਨੂੰ ਵੱਜ ਗਏ ਉੱਥੇ ਕੋਈ ਸਾਢੇ ਪੰਜ, ਪੌਣੇ ਛੇ। ਦਿੰਦੇ ਦਵਾਉਂਦੇ ਸਾਰਾ ਆਪਾਂ ਨੂੰ ਦੇ ਕੇ ਆਏ ਲੈਟਰ ਲੂਟਰ। ਕਈ ਮੁਲਾਜ਼ਮ ਚੰਗੇ ਵੀ ਹੁੰਦੇ ਨੇ ਤੇ ਜਿਹੜੇ ਮੁਲਾਜ਼ਮ ਨੂੰ ਮੈਂ ਲੈਟਰ ਦਿੱਤੇ, ਮੈਨੂੰ ਉਹ ਚੰਗਾ ਉਹਦੇ ਹਾਵ ਭਾਵ ਤੋਂ ਲੱਗ ਰਿਹਾ। ਉਹ ਕਹਿੰਦਾ ਮੇਰੇ ਸਾਡੇ ਮੁਲਾਜ਼ਮ ਨੇ ਗਲਤੀ ਕੀਤੀ ਹੈ, ਮੈਂ ਇਹਦੀ ਰਿਪੋਰਟ ਬਣਾ ਕੇ ਉੱਪਰ ਭੇਜਾਂਗਾ। ਉਹਨੇ ਸਾਨੂੰ ਤਾਂ ਐਂ ਕਿਹਾ।
ਅੱਛਾ ਜੀ, ਉਹਨਾਂ ਨੇ ਖੁਦ ਕਿਹਾ ਹੈ ਤੁਹਾਨੂੰ ਕਿ ਸਾਡੇ ਮੁਲਾਜ਼ਮ ਨੇ
ਸਾਡੇ ਮੁਲਾਜ਼ਮ ਨੇ ਗਲਤੀ ਕੀਤੀ ਹੈ, ਅਸੀਂ ਰਿਪੋਰਟ ਬਣਾ ਕੇ ਉੱਪਰ ਭੇਜਾਂਗੇ, ਸਸਪੈਂਡ ਕਰਨਾ ਉੱਪਰ ਵਾਲਿਆਂ ਦਾ ਕੰਮ ਹੈ, ਮੇਰਾ ਕੰਮ ਨਹੀਂ। ਮੈਂ ਕਿਹਾ ਤੁਹਾਨੂੰ ਕੱਲ ਸਵੇਰੇ ਦਸ ਵਜੇ ਤੱਕ ਦਾ ਟਾਈਮ ਦਿੱਤਾ, ਇਹਨੂੰ ਸਸਪੈਂਡ ਕਰ ਦਿਓ। ਦਸ ਵਜੇ ਤੋਂ ਬਾਅਦ ਕੱਲ ਸਤਾਰਾਂ ਸੈਕਟਰ ਥਾਣੇ ਦੇ ਬਾਹਰ ਗੁਰਦੁਆਰਾ ਸਤ- ਸੰਗਠਨ ਕਮੇਟੀ, ਉਹਨਾਂ ਨੂੰ ਅਸੀਂ ਮੈਸੇਜ ਲਾਤਾ ਹੋਇਆ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਸੀਂ ਮੈਸੇਜ ਲਾਤਾ ਹੋਇਆ ਔਰ ਆਪਣੇ ਸਿੱਖ ਯੂਥ ਜਿਹੜੇ ਹੈ ਖਾਲਸਾ ਦੇ ਕਿਰਪਾਲ ਬਾਈ ਕਿਰਪਾਲ ਹੁਣੀ, ਉਹਨਾਂ ਨੂੰ ਮੈਸੇਜ ਲਾਤਾ, ਟ੍ਰੈਫਿਕ ਕੰਟਰੋਲ ਸੇਵਕ ਜਥੇ ਨੂੰ ਮੈਸੇਜ ਲਾਤਾ ਵੀ ਗੱਲ ਇਹ ਨਹੀਂ ਹੈਗੀ ਵੀ ਇੱਕ ਸਿੱਖ ਨਾਲ ਜਿਹੜਾ ਹੈਗਾ ਤਸ਼ੱਦਦ ਹੋਇਆ ਹੈ ਜਾਂ ਇੱਕ ਇਹ ਇਹ ਇੱਕ ਪੁਲਿਸ ਵਾਲੇ ਨੇ ਮਾਰਿਆ ਕਿਉਂ? ਅਗਰ ਕੋਈ ਕਿਸੇ ਪੁਲਿਸ ਵਰਦੀ 'ਚ ਪੁਲਿਸ ਵਾਲਾ ਆਂਦਾ, ਉਹਦੇ ਤੇ ਕੋਈ ਹੱਥ ਚੱਕਦੇ, ਉਹਨੂੰ ਧਾਰਾ ਲੱਗਦੀ ਆ, ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਜੀ। ਠੀਕ ਹੈ ਜੀ। ਕੀ ਪੁਲਿਸ ਵਾਲੇ ਕੋਈ ਇਖਤਿਆਰ ਹੈਗਾ ਵੀ ਤੂੰ ਸਿਵਲ ਨੂੰ ਕੁੱਟ ਦੇ? ਕਿਸ ਗੱਲ ਤੋਂ ਕੁੱਟਦੇ? ਮੈਂ ਮੰਨਦਾ ਵੀ ਥਾਣੇ ਦੇ ਵਿੱਚ ਕੋਈ ਬੰਦਾ ਇੰਟਰੋਗੇਸ਼ਨ ਲਈ ਲੈ ਜਾਂਦੇ ਨੇ, ਉਹਨੂੰ ਮਾਰਦੇ ਨੇ। ਕੀ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਆ ਮੁੰਡੇ ਦਾ? ਕੋਈ ਚੋਰ ਹੈ, ਕੋਈ ਡਕੈਤ ਹੈ, ਕੋਈ ਅਫੀਮਚੀ ਹੈ, ਕੁਛ ਹੈਗਾ ਤੇ ਦੱਸੋ। ਤੁਸੀਂ ਸਿਰਫ ਪੁਰਾਣੀ ਰੰਜਿਸ਼ ਨੂੰ ਲੈ ਕੇ ਥਾਣੇ ਦੇ ਵਿੱਚ ਵਰਦੀ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ। ਔਰ ਟਾਈਮ ਹੋ ਗਿਆ ਤਕਰੀਬਨ ਸੱਤ ਵੱਜ ਕੇ ਛਿਆਲੀ ਮਿੰਟ, ਹੁਣ ਤੱਕ ਮੈਨੂੰ ਨਹੀਂ ਲੱਗਦਾ ਉਹਨੂੰ ਸਸਪੈਂਡ ਕੀਤਾ ਗਿਆ ਹੋਏਗਾ। ਕੰਪਲੇਂਟ ਅਸੀਂ ਸਵੇਰੇ ਦੇ ਆਏ ਹਾਂ, ਮੈਂ ਤੁਹਾਨੂੰ ਫੋਟੋਆਂ ਦੇ ਦਾਂਗਾ। ਉਹ ਸੁਰਵਿੰਦਰ ਸਿੰਘ ਮੁੰਡੇ ਦੇ ਨਾਲ ਮਿਲ ਕੇ ਅਸੀਂ ਸਵੇਰੇ ਕੰਪਲੇਂਟ ਦੇ ਆਏ ਹਾਂ। ਹੁਣ ਦੇਖਣਾ ਇਹ ਹੋਏਗਾ ਕਿ ਮਾਨਯੋਗ ਐਸਐਸਪੀ ਮੈਮ ਕੰਵਰਦੀਪ ਕੌਰ, ਡੀਆਈਜੀ ਸਾਹਿਬ, ਸਾਰੇ ਉੱਪਰਲੇ ਜਿੰਨੇ ਵੀ ਸਾਡੇ ਅਫਸਰ ਨੇ, ਉਹ ਇਸ ਆਸ਼ੀਸ਼ ਕੁਮਾਰ ਦੇ ਖਿਲਾਫ ਕੀ ਐਕਸ਼ਨ ਲੈਂਦੇ। ਮੈਂ ਤਾਂ ਇਹ ਕਹਿੰਦਾ ਇਹਨੂੰ ਡਿਸਮਿਸ ਹੀ ਕੀਤਾ ਜਾਵੇ, ਇਹੋ ਜਿਹੇ ਬੰਦੇ ਨੂੰ ਜੌਬ ਤੇ ਹੀ ਨਹੀਂ ਰੱਖਣਾ ਚਾਹੁੰਦੇ ਚਾਹੀਦਾ।
ਬਿਲਕੁਲ ਬਿਲਕੁਲ।
ਚਲੋ ਇਨਕੁਆਇਰੀ ਦਾ ਪਾਰਟ ਹੈ, ਇਨਕੁਆਇਰੀ ਹੋਏਗੀ ਕੱਲ੍ਹ ਨੂੰ, ਪਰ ਫੌਰਨ ਤੌਰ ਤੇ ਉਹਨੂੰ ਸਸਪੈਂਡ ਕੀਤਾ ਜਾਵੇ, ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਔਰ ਇਨਕੁਆਇਰੀ ਦੇ ਵਿੱਚ ਫੈਕਟ ਵੈਰੀਫਾਈ ਕੀਤੇ ਜਾਣ ਤੇ ਉਹਨੂੰ ਉਸ ਤੋਂ ਬਾਅਦ ਡਿਸਮਿਸ ਕੀਤਾ ਜਾਏ।
ਬਿਲਕੁਲ ਬਿਲਕੁਲ।
ਮੇਰੀ ਪ੍ਰਸ਼ਾਸਨ ਨੂੰ, ਐਸਐਸਪੀ ਮੈਡਮ ਨੂੰ, ਸਾਰਿਆਂ ਨੂੰ ਇਹੀ ਮੰਗ ਹੈ ਕਿ ਜੋ ਪੁਲਿਸ ਵਾਲੇ ਪੁਲਿਸ ਦੀ ਵਰਦੀ ਦੇ ਵਿੱਚ ਗੁੰਡਾਗਰਦੀ ਅੱਜ ਦੀ ਡੇਟ 'ਚ ਕਰ ਰਹੇ ਨੇ, ਉਹ ਚਾਹੇ ਕਿਸੇ ਵੀ ਭਾਈਚਾਰੇ ਨਾਲ ਹੋਵੇ।
ਬਿਲਕੁਲ।
ਇਹ ਨਹੀਂ ਕਿ ਉਹ ਸਿੱਖ ਭਾਈਚਾਰੇ ਨਾਲ ਹੋ ਰਿਹਾ ਤੇ ਆਪਾਂ ਖੜੇ ਹਾਂ। ਆਪਾਂ ਤਾਂ ਅਸੀਂ ਤਾਂ ਚੰਡੀਗੜ੍ਹ ਦੇ ਬੱਚੇ ਹਾਂ, ਮੈਂ ਤਾਂ ਚੰਡੀਗੜ੍ਹ ਦਾ ਬੇਟਾ ਵਾਂ। ਚੰਡੀਗੜ੍ਹ ਦੇ ਵਿੱਚ ਕਿਸੇ ਵੀ ਨੌਜਵਾਨ ਨਾਲ, ਚੰਡੀਗੜ੍ਹ ਦੇ ਵਿੱਚ ਅਗਰ ਕੋਈ ਨੌਜਵਾਨ ਨਾਲ ਪੁਲਿਸ ਮੁਲਾਜ਼ਮ ਜਾਂ ਕਿਸੇ ਹੋਰ ਮਹਿਕਮੇ ਤੋਂ, ਸਰਕਾਰੀ ਮਹਿਕਮੇ ਤੋਂ ਧੱਕਾ ਹੋਏਗਾ ਤੇ ਮੈਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਉਸ ਬੱਚੇ ਦੇ ਨਾਲ, ਨੌਜਵਾਨ ਦੇ ਨਾਲ ਖੜਾਂਗਾ, ਮੈਂ ਉੱਥੇ ਪਹੁੰਚਾਂਗਾ। ਸੋ ਮੈਂ ਆਪਣੀ ਡਿਊਟੀ ਨਿਭਾ ਰਿਹਾ ਵਾਂ ਔਰ ਜ਼ਰੂਰ ਮੈਂ ਇਹ ਆਸ ਕਰਦਾ ਕੱਲ੍ਹ ਸਵੇਰੇ ਦਸ ਵਜੇ ਚੰਡੀਗੜ੍ਹ ਦੇ ਵੱਖ-ਵੱਖ ਥਾਵਾਂ ਤੋਂ ਨੌਜਵਾਨ ਇਕੱਠੇ ਹੋ ਕੇ ਸਤਾਰਾਂ ਥਾਣੇ ਪਹੁੰਚਣ, ਤਾਂ ਜੋ ਉਸ ਬੱਚੇ ਨੂੰ ਇਨਸਾਫ ਮਿਲ ਸਕੇ ਔਰ ਉਹ ਜਿਹੜਾ ਗੁੰਡਾਗਰਦੀ ਵਰਦੀ ਦੇ ਵਿੱਚ ਨਸ਼ਾ ਧਾਰੀ, ਜਿਹਨੂੰ ਮੈਂ ਕਹਿੰਦਾ ਵਰਦੀ ਦਾ ਨਸ਼ਾ ਜਿਹਨੂੰ ਚੜ੍ਹਿਆ ਹੋਇਆ, ਉਹਨੂੰ ਅਕਲ ਆ ਜਾਏ, ਕਿਉਂਕਿ ਪੱਗ ਤਾਰਨਾ ਔਰ ਉਸ ਤੋਂ ਬਾਅਦ ਕੇਸਾਂ 'ਚ ਥੁੱਕ ਸੁੱਟਣਾ, ਇਹ ਸਾਨੂੰ ਬਰਦਾਸ਼ਤ ਨਹੀਂ, ਅਸੀਂ ਨਹੀਂ ਇਹ ਬਰਦਾਸ਼ਤ ਕਰ ਸਕਦੇ।
ਬਹੁਤ ਬਹੁਤ ਧੰਨਵਾਦ। ਸੋ ਅ, ਸਰਦਾਰ ਦਮਨਪ੍ਰੀਤ ਸਿੰਘ ਜੀ, ਜਿਹੜੇ counsellor ਨੇ ਸੈਕਟਰ ਬਾਈ ਚੰਡੀਗੜ੍ਹ ਤੋਂ, ਸਾਡੇ ਨਾਲ ਗੱਲਬਾਤ ਕਰ ਰਹੇ ਸੀ ਔਰ ਇਹ ਜਿਹੜਾ ਮਸਲਾ ਹੈ ਕਿ ਥਾਣੇ ਦੇ ਵਿੱਚ ਬੁਲਾ ਕੇ ਫਿਰ ਕੁੱਟਮਾਰ ਕੀਤੀ ਗਈ ਔਰ ਕੇਸਾਂ ਦੇ ਵਿੱਚ ਥੁੱਕਿਆ ਗਿਆ ਵੀਰ ਸਰਵਿੰਦਰ ਸਿੰਘ, ਜਿਸ ਦੇ ਨਾਲ ਇੰਨਾ ਧੱਕਾ ਹੋਇਆ ਔਰ ਇੱਥੋਂ ਤੱਕ ਕਿ ਉਹਦੇ ਕਰੰਟ ਵੀ ਲਾਇਆ ਗਿਆ, ਸੋ ਉਸ ਨੂੰ ਇਨਸਾਫ ਮਿਲ ਸਕੇ। ਸੋ ਦਮਨਪ੍ਰੀਤ ਭਾਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੁਬਾਰਾ ਤੁਹਾਨੂੰ ਦਸ ਵਜੇ।